ਗਾਹਕ ਉੱਤੋਂ ਨਹੀਂ ਆ ਰਹੇ, ਦਿਮਾਗ ਅੱਗੇ ਖਰਾਬ ਹੋਇਆ ਹੋਇਆ ਵਾ, ਉੱਤੋਂ ਤੂੰ ਕੀਤਾ ਪਿਆ ਵਾ। ਪੈਸੇ ਲੈਣ ਨੂੰ ਤੂੰ ਪਹਿਲੇ ਆ, ਦੁਕਾਨ ਤੇ ਤੂੰ ਆਂਦਾ ਨਹੀਂ। ਉਦੋਂ ਤੂੰ ਕਹਿੰਦੇ ਲੱਖ ਲੱਖ ਰੁਪਏ ਬਣਦਾ ਵਾ, 5-5, 10-10 ਰੁਪਏ ਬਚਦੇ ਨਹੀਂ ਚੀਜ਼ਾਂ ਚੋਂ, ਐਕਸਪਾਇਰ ਹੋਈਆਂ ਪਏ ਸਮਾਨ।
ਉਹ ਪੈਸੇ ਮੇਰੇ ਵੀ ਲੱਗੇ ਆ, ਮੈਨੂੰ ਵੀ ਦੁੱਖ ਆ। ਮੈਂ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਪੈਸੇ ਦੇਣੇ ਆ, ਤੈਨੂੰ ਨਹੀਂ ਪਤਾ।
ਅੱਛਾ, ਤੈਨੂੰ ਦੁੱਖ ਆ? ਆ ਲਓ ਵੀਰੇ, ਸਮਾਨ ਆ ਗਿਆ ਆਪਣਾ।
ਆ ਗਿਆ ਸੰਨੀ ਸਿੰਘ, ਕਿੱਦਾਂ ਫਿਰ?
ਵਧੀਆ ਜੀ ਵਧੀਆ।
ਲੇਟ ਹੋ ਗਿਆ ਯਾਰ।
ਟਾਈਮ ਲੱਗ ਗਿਆ ਭਾਜੀ।
ਬਾਕੀ ਸਮਾਨ?
ਬਾਕੀ ਸਮਾਨ ਕਹਿੰਦੇ ਪਹੁੰਚਾ ਦਾਂਗੇ ਤੁਹਾਡਾ।
ਬਿੱਲ ਲਿਆਂਦਾ ਸੀਗਾ?
ਬਿੱਲ ਵੀ ਨਾਲ ਲਿਆਇਆ।
ਬਸ ਠੀਕ ਆ।
ਤੇ ਤੁਸੀਂ ਜਾਓ ਰੋਟੀ ਖਾਓ ਫਿਰ, ਮੈਂ ਹੈਗਾ ਇਸ 'ਤੇ।
ਉਹ ਨਹੀਂ ਯਾਰ, ਰੋਟੀ ਦਾ ਨਾ ਅੱਜ ਮਨ ਹੈ ਨਹੀਂ।
ਅੱਛਾ ਜੀ।
ਮੈਂ ਸੋਚਦਾ ਸੀ ਸ਼ਾਮ ਨੂੰ ਇਕੱਠੇ ਕੁਛ ਬਾਹਰ ਖਾਣ ਚੱਲਾਂਗੇ।
ਚੱਲ ਪਾਂਗੇ ਵੀਰੇ।
ਹਾਂ ਹਾਂ।
ਨਾਲੇ ਭਾਜੀ ਗੱਲ ਸੁਣੋ, ਮੈਂ ਉਹ ਬੰਦਾ ਦੇਖਿਆ ਸੀਗਾ
ਹਾਂ। ਕਿਹੜਾ?
ਜਿਹੜਾ ਤੁਸੀਂ ਮੈਨੂੰ ਦਿਖਾਇਆ ਨਹੀਂ ਸੀਗਾ।
ਪੈਸਿਆਂ ਵਾਲਾ?
ਹਾਂਜੀ।
ਕਿੱਥੇ?
ਮੈਨੂੰ ਲੱਗਦਾ ਵੀਰੇ ਉਹ ਬੰਦਾ ਤੁਹਾਡੇ ਮੁਹੱਲੇ ਦਾ ਹੀ ਆ।
ਮੁਹੱਲੇ ਦਾ?
ਹਾਂਜੀ।
ਪਰ ਉਹਦੀ ਤਾਂ ਲੋਕੇਸ਼ਨ ਹੋਰ ਸੀਗੀ ਯਾਰ, ਜਿੱਥੇ ਆਪਾਂ ਜਾ ਕੇ ਆਏ ਸੀ।
ਮੈਂ ਉਹਨੂੰ ਦੇਖਿਆ ਵੀਰੇ, ਤੁਹਾਡੇ ਮੁਹੱਲੇ ਵਿੱਚ ਹੀ ਦੇਖਿਆ। ਜਦੋਂ ਹੁਣ ਮੈਂ ਆ ਰਿਹਾ ਸੀ ਰਸਤੇ ਵਿੱਚ, ਮੈਂ ਤਾਂ ਕੈਬ ਦੇ ਵਿੱਚ ਬੈਠਾ ਸੀਗਾ, ਮੇਰੇ ਕੋਲ ਸਮਾਨ ਵੀ ਸੀ ਆਪਣਾ, ਤਾਂ ਮੈਂ ਉਤਰਿਆ ਨਹੀਂ ਗਾ।
ਤੈਨੂੰ ਕਿੱਦਾਂ ਪਤਾ ਉਹੀ ਸੀਗਾ?
ਵੀਰੇ ਉਹਦੇ ਕੋਲ ਕਾਲਾ ਮੋਟਰਸਾਈਕਲ ਆ, ਆਪਾਂ ਉਹਦੇ ਘਰੇ ਵੀ ਗਏ ਸੀਗੇ, ਯਾਦ ਕਰ ਲਓ। ਉਹਨੇ ਮੂੰਹ 'ਤੇ ਰੁਮਾਲ ਬੰਨ੍ਹਿਆ ਹੋਇਆ ਸੀਗਾ, ਪਰ ਮੈਂ ਉਹਨੂੰ ਦੇਖਿਆ ਹੋਇਆ ਚੰਗੀ ਤਰ੍ਹਾਂ, ਉਹੀ ਸੀ ਬੰਦਾ ਉਹ। ਮੈਨੂੰ ਮੋਟਰਸਾਈਕਲ ਦਾ ਨਾਮ ਟਵਿਸਟਰ ਮੋਟਰਸਾਈਕਲ ਆ ਵੀਰੇ, ਕਾਲੇ ਰੰਗ ਦਾ, ਨੰਬਰ ਪਲੇਟਾਂ ਵੀ ਨਹੀਂ ਹੈਗੀਆਂ ਉਹਦੀਆਂ।
ਹੂੰ। ਹਾਂ।
ਉਹੀ ਸੀਗਾ ਵੀਰੇ।
ਹੁਣ ਉੱਥੇ ਹੀ ਆ ਜਾਂ ਚਲਾ ਗਿਆ ਹੋਊਗਾ?
ਹੁਣ ਤਾਂ ਮੈਂ ਕਹਿ ਨਹੀਂ ਸਕਦਾ ਹੈਗਾ।
ਪਰ ਦੇਖਿਆ ਤੂੰ ਆਪਣੇ ਮੁਹੱਲੇ 'ਚ ਹੀ ਆ?
ਹਾਂ, ਆਪਣੇ ਮੁਹੱਲੇ ਵਿੱਚ ਹੀ ਦੇਖਿਆ ਮੈਂ।
ਸਨੀ, ਜੇ ਹੁਣ ਵੀ ਉਹ ਨਾ ਲੱਭਿਆ, ਆਪਾਂ ਨੂੰ ਪਤਾ ਨਹੀਂ ਲੱਗਣਾ ਆਪਣੇ ਨਾਲ ਹੋਇਆ ਕੀ ਆ। ਪਰ ਕੋਈ ਨਾ, ਜੇ ਰੱਬ ਕੋਈ ਰਾਹ ਬਣਾਉਂਦਾ ਨਾ, ਤਾਂ ਇੱਦਾਂ ਹੀ ਬਣਾਉਂਦਾ। ਆਪਾਂ ਨੂੰ ਸਹੀ ਰਾਹ 'ਤੇ ਤੁਰਨਾ ਚਾਹੀਦਾ।
ਵੀਰੇ ਉਹ ਨਾ ਤੁਹਾਡੇ ਮੁਹੱਲੇ ਦੇ ਜਿਹੜਾ ਗੁਰਦੁਆਰਾ ਸਾਹਿਬ ਵਾਲਾ ਚੌਂਕ ਆ ਨਾ, ਉੱਥੇ ਖੜ੍ਹਾ ਸੀਗਾ।
ਹਾਂ। ਆਪਾਂ ਨਾ ਕੱਲ੍ਹ ਸ਼ੋਰੂਮ ਨਹੀਂ ਖੋਲ੍ਹਾਂਗੇ, ਆਪਾਂ ਪਹਿਲਾਂ ਉੱਥੇ ਹੀ ਦੇਖਾਂਗੇ। 2-3 ਦਿਨ ਦੇ ਮੈਨੂੰ ਲੱਗਦਾ ਜੇ ਬੰਦਾ ਲੱਭ ਗਿਆ ਨਾ, ਆਪਣਾ ਬਹੁਤ ਫਾਇਦਾ ਹੋ ਜਾਊਗਾ। ਚੱਲ ਠੀਕ ਆ, ਤੂੰ ਸਮਾਨ ਲਾ, ਮੈਂ ਭਾਜੀ ਹੁਣਾਂ ਨੂੰ ਫੋਨ ਕਰਦਾ।
ਠੀਕ ਆ ਵੀਰੇ।
ਹਾਂਜੀ ਸਰ, ਉਹ ਨਾ ਸਨੀ ਸੀਗਾ ਮੁੰਡਾ, ਉੱਥੇ ਗਿਆ ਸੀਗਾ, ਉਹਨੇ ਨਾ ਉਹ ਬੰਦੇ ਨੂੰ ਦੇਖਿਆ ਗੁਰਦੁਆਰੇ ਵਾਲੇ ਚੌਂਕ ਕੋਲੇ। ਹਾਂਜੀ, ਉਹੀ ਮੋਟਰਸਾਈਕਲ ਸੀ ਜਿਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਸੀ। ਤੁਸੀਂ ਪਲੀਜ਼ ਪਤਾ ਕਰੋ। ਹਾਂ, ਮੈਂ ਵੀ ਦੇਖਦਾ ਜੀ। ਹਾਂਜੀ, ਜੇ ਕੁਛ ਹੋਰ ਪਤਾ ਲੱਗਦਾ ਤਾਂ ਮੈਂ ਤੁਹਾਨੂੰ ਦੱਸਦਾ ਜੀ। ਠੀਕ ਹੈ ਸਰ, thank you. Sir, ਮੈਂ ਤਾਂ ਹਾਰ ਗਿਆ ਜੀ ਹੁਣ। ਕਿੱਥੇ ਕਿੱਥੇ ਨਹੀਂ ਲੱਭਿਆ, ਮਸਾਂ ਉਹ ਹੱਥ ਲੱਗਿਆ ਸੀਗਾ, ਫਿਰ ਹੱਥੋਂ ਨਿਕਲ ਗਿਆ ਮੇਰੇ। ਤੁਸੀਂ ਤਾਂ ਕਹਿੰਦੇ ਸੀ ਮੈਂ ਤੁਹਾਡੇ ਨਾਲ ਆ, ਪਰ ਕੀ ਕਰਾਂ?
ਸੁਰਿੰਦਰ, ਪੁਲਿਸ ਦੇ ਹੱਥੋਂ ਅੱਜ ਤੱਕ ਕੋਈ ਬਚ ਸਕਿਆ? ਤੈਨੂੰ ਮੈਂ ਅੱਗੇ ਕਿਹਾ ਸੀ, ਤੂੰ ਆਪਣਾ ਜ਼ੋਰ ਲਾ, ਮੈਂ ਪੁਲਿਸ ਆਪਣਾ ਜ਼ੋਰ ਲਾਊਗੀ। ਉਹ ਜਿੰਨਾ ਮਰਜ਼ੀ ਸ਼ਾਤਰ ਬਣ ਜਾਵੇ, ਉਹ ਸਾਡੇ ਹੱਥਾਂ ਤੋਂ ਬਚ ਨਹੀਂ ਸਕਦਾ। ਤੂੰ ਘਾਬਰ ਨਾ, ਅਸੀਂ ਤੇਰੇ ਨਾਲ ਆ।
ਪਰ ਸਰ, ਹੁਣ ਬਹੁਤ ਟਾਈਮ ਹੋ ਗਿਆ, 3 ਮਹੀਨੇ ਹੋ ਗਏ ਲੱਭਦਿਆਂ ਨੂੰ। ਕੀ ਕਰਾਂਗੇ ਦੱਸੋ?
ਕੋਈ ਦਿੱਕਤ ਨਹੀਂ, ਬੈਠੇ ਨਹੀਂ ਤੇਰੇ ਨਾਲ, ਸਾਰਾ ਮਹਿਕਮਾ ਤੇਰੇ ਨਾਲ ਆ, ਘਬਰਾ ਨਾ ਤੂੰ। ਮੇਰਾ ਤਜਰਬਾ ਇਹ ਕਹਿੰਦਾ ਉਹ ਤੇਰੇ ਨੇੜੇ ਤੇੜੇ ਹੀ ਆ ਕਿਤੇ। ਤੂੰ ਸਮਝ ਮੇਰੀ ਗੱਲ ਨੂੰ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਿਮਰਨ।
ਕੀ ਹੋਇਆ, ਤੁਸੀਂ ਇੰਨੀ ਜਲਦੀ ਬੁਲਾ ਲਿਆ ਮੈਨੂੰ?
ਕੋਈ ਜ਼ਰੂਰੀ ਕੰਮ ਹੈ।
ਕੀ ਹੋ ਗਿਆ?
ਮੈਂ ਤੈਨੂੰ ਇੱਕ ਕੰਮ ਦੇਣਾ ਅਤੇ ਬਹੁਤ ਸੋਚ ਸਮਝ ਕੇ ਕਰਨਾ ਅਤੇ ਬਹੁਤ ਵੱਡਾ ਕੰਮ ਹੈ।
ਵੀਰੇ, ਅੱਗੇ ਵੀ ਤਾਂ ਮੈਂ ਤੁਹਾਡੇ ਨਾਲ ਕੰਮ ਕੀਤਾ ਹੀ ਆ, ਤੁਸੀਂ ਦੱਸੋ ਕੀ ਕੰਮ ਆ?
ਕੰਮ ਮੈਂ ਤੈਨੂੰ ਜਲਦੀ ਦੱਸੂੰਗਾ, ਪਰ ਇਸ ਵਾਰੀ ਤੈਨੂੰ ਧਿਆਨ ਨਾਲ ਕਰਨਾ ਪੈਣਾ, ਕਿਸੇ ਨੂੰ ਸ਼ੱਕ ਨਾ ਹੋਵੇ ਕਿ ਆਪਾਂ ਇੱਕ ਦੂਜੇ ਨਾਲ ਮਿਲੇ ਵੀ ਹੋਏ ਹਾਂ ਅਤੇ ਕੰਮ ਵੀ ਕਰ ਰਹੇ ਹਾਂ।
ਵੀਰੇ, ਅੱਜ ਤੱਕ ਕਿਸੇ ਨੂੰ ਸ਼ੱਕ ਹੋਇਆ ਆਪਣੇ 'ਤੇ? ਨਾਲੇ ਮੈਂ ਹਮੇਸ਼ਾ ਤੁਹਾਡੇ ਨਾਲ ਹੀ ਆ।
ਮੈਨੂੰ ਮਾਣ ਆ ਤੇਰੇ 'ਤੇ।
ਵੀਰੇ, ਮੈਂ ਇੱਕ ਗੱਲ ਪੁੱਛਣੀ ਸੀ।
ਹੂੰ।
ਤੁਸੀਂ ਆਪਣੇ ਘਰੇ ਨਹੀਂ ਗਏ?
ਜਦੋਂ ਮੈਨੂੰ ਸਭ ਤੋਂ ਜ਼ਿਆਦਾ ਉਹਨਾਂ ਦੀ ਲੋੜ ਸੀਗੀ ਨਾ, ਉਦੋਂ ਗਿਆ ਸੀ। ਮੈਨੂੰ ਲੱਗਿਆ ਸੀ ਕਿ ਉਹਨਾਂ ਨੇ ਸਿਰਫ ਮੈਨੂੰ ਘਰੋਂ ਕੱਢਿਆ, ਪਰ ਮੈਨੂੰ ਨਹੀਂ ਪਤਾ ਸੀ ਕਿ ਉਹਨਾਂ ਨੇ ਮੈਨੂੰ ਦਿਲ 'ਚੋਂ ਵੀ ਕੱਢਤਾ।
ਸੁਰਿੰਦਰ।
ਸਤਿ ਸ਼੍ਰੀ ਅਕਾਲ ਵੀਰੇ।
ਕਿੱਥੇ ਰਹੇ ਇੰਨੇ ਦਿਨ ਯਾਰ? ਤੈਨੂੰ ਇੰਨੇ ਫੋਨ ਕਰਦੇ ਰਹੇ, ਇੱਕ ਮਹੀਨੇ ਬਾਅਦ ਤੂੰ ਅੱਜ ਆਇਆ, ਪਤਾ ਤੈਨੂੰ? ਕਿੱਥੇ ਸੀਗਾ ਇੰਨੇ ਦਿਨ?
ਬੈਠੋ ਵੀਰੇ।
ਫਿਰ ਇੱਦਾਂ ਥੋੜ੍ਹੀ ਕਰੀਦਾ ਹੁੰਦਾ, ਘਰੇ 100 ਗੱਲਾਂ ਹੁੰਦੀਆਂ ਨੇ ਆਪਸ ਦੇ ਵਿੱਚ ਭੈਣਾਂ ਭਰਾਵਾਂ ਦੇ ਵਿੱਚ। ਤਾਂ ਤੂੰ ਤਾਂ ਗੁੱਸਾ ਕਰਕੇ ਯਾਰ ਤੂੰ ਚਲ ਗਿਆ। ਮਹੀਨਾ ਤੈਨੂੰ ਹੋ ਗਿਆ, ਮੈਂ ਤੈਨੂੰ ਰੋਜ਼ ਬਿਨ ਨਾਗੇ ਕੋਈ ਨਾ ਕੋਈ ਫੋਨ ਤੈਨੂੰ ਡੇਲੀ ਕਰਦਾ ਸੀਗਾ। ਤੂੰ ਯਾਰ ਓਪਰਾ ਹੀ ਕਰਤਾ ਸਾਨੂੰ।
ਗੋਲਡੀ ਵੀਰੇ, ਮੇਰਾ ਮਨ ਨਹੀਂ ਕੀਤਾ ਘਰੇ ਆਉਣ ਨੂੰ, ਪਰ ਪਰਮਾਤਮਾ ਦੀ ਬਹੁਤ ਕਿਰਪਾ, ਜਿੱਥੇ ਵੀ ਮੈਂ ਰਹਿ ਰਿਹਾ ਠੀਕ ਆ, ਸਭ ਕੁਝ ਠੀਕ ਚੱਲ ਰਿਹਾ।
ਕਿੱਥੇ ਰਿਹਾ ਤੂੰ ਇੱਕ ਮਹੀਨਾ, ਮੈਨੂੰ ਪਹਿਲਾਂ ਇਹ ਤਾਂ ਦੱਸ ਦੇ। ਭਰਾ ਹੋਣ ਦੇ ਨਾਤੇ ਮੇਰਾ ਇੰਨਾ ਕੁ ਤਾਂ ਹੱਕ ਬਣਦਾ ਨਾ ਤੈਨੂੰ ਪੁੱਛਾਂ, ਤੂੰ ਹੈ ਕਿੱਥੇ ਸੀ ਇੰਨੇ ਦਿਨ?
ਵੀਰੇ, ਉਹ ਗੱਲਾਂ ਛੱਡੋ, ਮੈਂ ਤੁਹਾਡੇ ਕੋਲ ਇੱਕ ਕੰਮ ਆਇਆ, ਜੇ ਤੁਸੀਂ ਕਰ ਸਕਦੇ ਹੋ ਤਾਂ।
ਦੱਸ ਕੀ ਕੰਮ ਹੈ?
ਤੁਹਾਨੂੰ ਯਾਦ ਆ ਜਦੋਂ ਦੁਕਾਨ ਦਾ ਸੌਦਾ ਹੋ ਰਿਹਾ ਸੀਗਾ? ਤੁਸੀਂ ਕਹਿ ਰਹੇ ਸੀਗੇ ਮੈਂ ਤੈਨੂੰ ਨਵੀਂ ਦੁਕਾਨ ਲੈ ਕੇ ਦਊਂਗਾ ਅਤੇ 20-25 ਲੱਖ ਤੈਨੂੰ ਚਾਹੀਦਾ ਹੋਊਗਾ, ਮੈਂ ਪਾ ਦੂੰਗਾ।
ਠੀਕ ਆ, ਕਿੰਨੇ ਕੁ ਚਾਹੀਦੇ ਤੈਨੂੰ ਪੈਸੇ?
ਹੁਣ ਤੁਹਾਨੂੰ ਪਤਾ ਮੇਰੇ ਕੋਲ 50 ਲੱਖ ਤਾਂ ਰਿਹਾ ਨਹੀਂ। ਮੈਂ ਇੱਕ ਨਵਾਂ ਕੰਮ ਸ਼ੁਰੂ ਕਰਨ ਲੱਗਿਆ। ਅਤੇ
ਨੌਲੇਜ ਲੈ ਲਈ ਕੰਮ ਦੀ ਪੂਰੀ ਜਿਹੜਾ ਸ਼ੁਰੂ ਕਰਨਾ ਹੈ?
ਹਾਂਜੀ ਭਾਅ ਜੀ, ਕੰਮ ਦੀ ਨੌਲੇਜ ਵੀ ਲੈ ਲਈ ਅਤੇ ਕੰਮ ਵੀ ਬਹੁਤ ਵਧੀਆ, ਸਾਫ਼ ਸੁਥਰਾ ਕੰਮ ਹੈ। ਮੈਂ ਬਾਕੀ ਸਾਰੇ ਪਾਸੇ ਪਤਾ ਕੀਤਾ, ਸਿਰਫ ਮੈਨੂੰ 10 ਲੱਖ ਦੀ ਲੋੜ ਹੈ। ਮੈਨੂੰ ਉਮੀਦ ਆ ਕਿ ਤੁਸੀਂ ਮੇਰਾ ਇਸ ਵਾਰੀ ਸਾਥ ਦਿਓਗੇ ਅਤੇ ਮੈਂ ਤੁਹਾਡੇ ਪੈਸੇ ਰੱਖੂੰਗਾ ਨਹੀਂ, ਜਿੰਨੀ ਜਲਦੀ ਹੋਇਆ ਮੈਂ ਤੁਹਾਡੇ ਵਾਪਸ ਕਰ ਦੂੰਗਾ।
ਸੁਰਿੰਦਰ, ਮੈਂ ਤਾਂ ਤੈਨੂੰ ਪਹਿਲਾਂ ਇੱਕ ਗੱਲ ਕਹੂੰਗਾ, ਕੋਈ ਨਹੀਂ, ਤੇਰੀ ਜਿਹੜੀ ਮਦਦ ਆ ਮੈਂ ਵੀ ਕਰ ਦਿੰਦਾ। ਤੂੰ ਬਾਹਰ ਨਹੀਂ ਰਹਿਣਾ, ਤੇਰਾ ਵੱਡਾ ਭਰਾ ਬੈਠਾ ਯਾਰ, ਤੂੰ ਕਿੱਥੇ ਧੱਕੇ ਖਾਏਂਗਾ ਬਾਹਰ? ਤੂੰ ਇੱਥੇ ਹੀ ਵਾਪਸ ਰਹਿ, ਆਪਾਂ ਰਲ ਮਿਲ ਕੇ ਘਰ ਚਲਾਵਾਂਗੇ ਵਧੀਆ ਤਰ੍ਹਾਂ ਯਾਰ, ਕਿਹੜੀ ਦਿੱਕਤ ਆ? ਪੈਸੇ ਤੂੰ ਲੈ ਲੈ, ਪੈਸਿਆਂ ਨੂੰ ਮੈਂ ਮਨਾ ਨਹੀਂ ਕਰਦਾ ਵੀ ਇਹ ਸੋਚਿਆ ਵੀ ਮੈਨੂੰ ਘਰੇ ਆਉਣ ਨੂੰ ਕਹਿੰਦੇ ਆ ਵੀ ਪਤਾ ਨਹੀਂ ਪੈਸੇ ਨਹੀਂ ਦੇਣਗੇ। ਪੈਸੇ ਤੂੰ ਲੈ ਜਾ, ਪਰ ਇੱਕ ਭਾਈਚਾਰੇ ਵਾਂਗੂ ਯਾਰ ਆਪਾਂ ਭਰਾਵਾਂ ਵਾਂਗੂ ਤਾਂ ਰਹੀਏ ਘਰੇ।
ਨਹੀਂ ਵੀਰੇ, ਇਸ ਘਰ 'ਚ ਹੁਣ ਮੇਰਾ ਮਨ ਨਹੀਂ ਲੱਗਣਾ। ਮੇਰਾ ਤੁਹਾਡੇ ਦੋਨਾਂ ਤੋਂ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ। ਬਸ ਹੁਣ ਮੈਂ ਫੈਸਲਾ ਲੈ ਲਿਆ, ਮੈਂ ਘਰੇ ਨਹੀਂ ਆਊਂਗਾ। ਹਾਂ, ਇੱਕ ਵਾਅਦਾ ਕਰਕੇ ਚੱਲਿਆ, ਤੁਹਾਡੇ ਪੈਸੇ ਵੀ ਮੋੜ ਦੂੰਗਾ ਅਤੇ ਤੁਹਾਨੂੰ ਜਦੋਂ ਵੀ ਲੋੜ ਪਊਗੀ ਮੇਰੀ, ਤੁਹਾਨੂੰ ਫੋਨ ਕਰਨ ਦੀ ਲੋੜ ਨਹੀਂ, ਮੈਂ ਆਪੇ ਸਭ ਕੁਛ ਕਰ ਦੂੰਗਾ। ਦੇਖੋ, ਖੂਨ ਦਾ ਰਿਸ਼ਤਾ ਦੂਰ ਤਾਂ ਨਹੀਂ ਕਰ ਸਕਦੇ, ਪਰ ਕੀ ਕਰੀਏ, ਲੋਕਾਂ ਦੇ ਹਿਸਾਬ ਨਾਲ ਚੱਲਣਾ ਪੈਂਦਾ, ਸਮਾਜ ਦੇ ਹਿਸਾਬ ਨਾਲ ਚੱਲਣਾ ਪੈਂਦਾ।
ਸੁਰਿੰਦਰ, ਮੈਂ ਤੇਰੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ ਯਾਰ, ਪਰ ਯਾਰ ਮੈਨੂੰ ਨਾ ਚੰਗਾ ਨਹੀਂ ਲੱਗਦਾ ਪਿਆ ਵੀ ਤੂੰ ਆਪਣਾ ਘਰ ਹੁੰਦੇ ਹੋਏ ਤੂੰ ਬਾਹਰ ਨੂੰ ਜਾਂਦਾ ਯਾਰ, ਕਿੱਥੇ ਕਿਰਾਇਆਂ 'ਤੇ ਰਹਿ ਰਿਹਾ। ਪਤਾ ਨਹੀਂ ਮੈਨੂੰ ਤੂੰ ਦੱਸਿਆ ਵੀ ਨਹੀਂ, ਦੱਸਣਾ ਠੀਕ ਵੀ ਨਹੀਂ ਸਮਝਿਆ। ਤੂੰ ਰਹਿਣਾ ਕਿੱਥੇ ਆ, ਕੰਮ ਕੀ ਕਰਦਾ, ਖਾਣਾ ਪੀਣਾ ਕਿੱਦਾਂ ਆ?
ਵੀਰੇ, ਪੈਸੇ ਦਿਓਗੇ?
ਪੈਸੇ ਤਾਂ ਯਾਰ ਤੈਨੂੰ ਮੈਂ ਮਨਾ ਕੀਤਾ ਹੀ ਨਹੀਂ ਗਾ। ਬਹਿ 2 ਮਿੰਟ, ਮੈਂ ਦਿੰਦਾ ਤੈਨੂੰ ਪੈਸੇ। ਉਹ ਬਬਲੀ, ਮੈਨੂੰ ਅਲਮਾਰੀ ਦੀ ਚਾਬੀ ਦੇਈਂ ਯਾਰ।
ਅਲਮਾਰੀ ਦੀ ਚਾਬੀ? ਉਹ ਕੀ ਕਰਨੀ?
ਉਹ ਬਾਹਰ ਸੁਰਿੰਦਰ ਆਇਆ, ਉਹਨੂੰ ਥੋੜ੍ਹੇ ਪੈਸੇ ਚਾਹੀਦੇ, ਉਹ ਦੇਣੇ ਆ।
ਸੁਰਿੰਦਰ ਆਇਆ ਨਾ, ਉਹ ਕੀ ਕਰਨ ਆਇਆ ਹੁਣ?
ਹਾਂ। ਨਾ ਉਹ ਕੀ ਕਰਨ ਆਇਆ ਦਾ ਮਤਲਬ ਕੀ ਹੈ? ਹੌਲੀ ਬੋਲਣ ਨਾਲੇ ਬਾਹਰ ਬੈਠਾ ਵਾ, ਭਰਾ ਕੋਲ ਆਇਆ ਆਪਣੇ, ਕਿਹੜੀ ਦਿੱਕਤ ਆ ਤੈਨੂੰ ਦੱਸ।
ਨਹੀਂ, ਜਦੋਂ ਗਿਆ ਸੀ ਉਦੋਂ ਵੀ ਤਾਂ ਆਪਣਾ ਘਰ ਸੀ ਤੇ ਆਪਣਾ ਭਰਾ ਸੀ, ਉਦੋਂ ਨਹੀਂ ਸੀ ਚੇਤਾ ਉਹਨੂੰ?
ਯਾਰ ਬਬਲੀ, ਮੈਂ ਤੇਰੇ ਨਾਲ ਨਾ ਹੁਣ ਬਹਿਸ ਨਹੀਂ ਕਰਨੀ ਚਾਹੁੰਦਾ, ਮੈਨੂੰ ਚਾਬੀ ਦੇ, ਮੈਨੂੰ ਪੈਸੇ ਦੇਣੇ ਆ ਉਹਨੂੰ, ਥੋੜ੍ਹੇ ਬਹੁਤੇ ਪੈਸੇ ਚਾਹੀਦੇ ਆ।
ਕਿਹੜੇ ਪੈਸੇ ਦੇਣੇ ਆ ਹੁਣ?
ਉਹ ਕੋਈ ਨਵਾਂ ਕੰਮ ਸ਼ੁਰੂ ਕਰਨ ਲੱਗਾ, ਉਹਨੂੰ 10 ਲੱਖ ਰੁਪਏ ਚਾਹੀਦਾ ਆ।
10 ਲੱਖ ਰੁਪਏ? ਤੁਹਾਡਾ ਦਿਮਾਗ ਖਰਾਬ ਆ? ਰੁਕੋ, ਕੀ ਗੱਲ?
ਯਾਰ ਬਬਲੀ ਕੀ ਆ, ਤੂੰ ਹੌਲੀ ਬੋਲ ਲਾ, ਤੂੰ ਬਾਹਰ ਬੈਠਾ ਵਾ, ਤੂੰ ਜਦੋਂ ਦੇਖੋ ਤੈਨੂੰ ਬੋਲਣ ਦੀ ਤਮੀਜ਼ ਹੀ ਹੈ ਨਹੀਂ ਗੀ।
ਸਰਦਾਰ ਜੀ, ਤਮੀਜ਼ ਮੈਨੂੰ ਨਹੀਂ ਕਿ ਤੁਹਾਨੂੰ ਨਹੀਂ ਹੈਗੀ? ਤੇ ਉਹਨੇ ਪੈਸੇ ਮੰਗੇ ਤੇ ਤੁਸੀਂ ਦੇਣ ਤੁਰ ਪਏ।
ਯਾਰ ਉਹਨੂੰ ਪੈਸੇ ਦੇਣੇ ਆ ਮੈਂ।
ਤੁਸੀਂ ਕਿੱਡੇ ਭੋਲੇ ਆ, ਉਹ ਕਿੱਡਾ ਤੁਸੀਂ ਦੇਖੋ ਚਲਾਕੀ ਨਾਲ ਆਇਆ ਅਗਲਾ। ਤੁਹਾਨੂੰ ਪਤਾ ਕਿਉਂ ਆਇਆ ਵਾ? ਹਿੱਸੇ ਭਾਲਦਾ ਅਗਲਾ।
ਉਹ ਯਾਰ ਹੌਲੀ ਬੋਲ ਲਾ, ਪਹਿਲਾਂ ਤਾਂ ਬਾਹਰ ਬੈਠਾ ਵਾ, ਮਹੀਨੇ ਬਾਅਦ ਉਹ ਘਰੇ ਵੜਿਆ ਵਾ, ਤੂੰ ਫੇਰ ਉਹੀ ਜਲੂਸ ਕੱਢਣ ਲੱਗ ਗਈ ਆ।
ਤੇ ਆਇਆ ਕੀ ਕਰਨ? ਆਪਣੇ ਮਤਲਬ ਨੂੰ ਹੀ ਆਇਆ ਵਾ।
ਯਾਰ ਮਤਲਬ ਨੂੰ ਨਹੀਂ ਆਇਆ, ਹੁਣ ਘਰ 'ਚ ਰਹਿੰਦੇ ਆ ਨਾ, ਉਹਦਾ ਹਿੱਸਾ ਬਣਦਾ ਨਾ, ਜੇ ਨਹੀਂ ਦਊਗਾ ਤਾਂ ਵੀ ਕੋਈ ਗੱਲ ਨਹੀਂ, 10 ਲੱਖ ਦੇ ਦਿੰਦੇ ਆ ਉਹਨੂੰ, ਮੋੜ ਦੂਗਾ, ਕਹਿੰਦਾ ਮੈਂ ਮੋੜ ਦੂੰਗਾ ਕੰਮ ਚੱਲੇ ਤੇ।
ਕੋਈ ਨਹੀਂ ਮੋੜਦਾ ਹੁੰਦਾ, ਕਦੀ ਪੈਸੇ ਮੁੜਦੇ ਵੀ ਦੇਖੇ ਆ?
ਚੱਲ ਤੂੰ ਯਾਰ ਤੂੰ ਮੈਨੂੰ ਚਾਬੀ ਦੇ, ਮੈਂ ਉਹਨੂੰ ਦੇ ਦੇਵਾਂ।
ਹੈ ਨਹੀਂ ਚਾਬੀ, ਚਲ ਜਾਓ ਇੱਥੋਂ। ਤੇ ਉਹਨੇ ਕਿਹਾ ਤਾਂ ਤੁਸੀਂ ਅੰਦਰ ਨੂੰ ਆ ਗਏ, ਸ਼ਰਮ ਤਾਂ ਹੈ ਹੀ ਨਹੀਂ ਤੁਹਾਨੂੰ ਪੈਸੇ ਮੰਗਣ ਲੱਗੇ ਨੂੰ। ਚਲ ਜਾਓ, ਹੈ ਨਹੀਂ ਚਾਬੀ ਕਿਤੇ ਵੀ, ਜਾਓ।
ਉਹ ਯਾਰ ਮੇਰੀ ਗੱਲ ਸੁਣ ਲੈ ਹੁਣ ਕੰਨ ਖੋਲ ਕੇ, ਉਹ ਅੱਜ ਇੰਨੇ ਦਿਨ ਬਾਅਦ ਆਇਆ, ਜੇ ਉਹਨੂੰ ਮੇਰੇ ਤੇ ਵਿੱਚ ਭਰੋਸਾ ਸੀ, ਵਿਸ਼ਵਾਸ ਸੀ ਤਾਂ ਹੀ ਆਇਆ। ਜੇ ਸਾਡਾ ਪਿਓ ਹੁੰਦਾ ਨਾ, ਅੱਜ ਉਹਨੇ ਮੇਰੇ ਕੋਲ ਨਹੀਂ ਆਉਣਾ ਸੀ, ਪਿਓ ਕੋਲ ਜਾਣਾ ਸੀ। ਇੱਥੋਂ ਪਤਾ ਲੱਗਦਾ, ਇੱਥੋਂ ਪਤਾ ਲੱਗਦਾ ਉਹ ਮੈਨੂੰ ਆਪਣਾ ਪਿਓ ਮੰਨਦਾ ਤਾਂ ਹੀ ਆਇਆ, ਕਿਸੇ ਹੋਰ ਕੋਲ ਨਹੀਂ ਚੱਲ ਗਿਆ।
ਆਹੋ, ਕੱਲੇ ਨੇ ਹੀ ਪਿਓ ਨੂੰ ਲੁੱਟ ਲੈਣਾ ਸੀਗਾ। ਪਿਓ ਨਹੀਂ ਮੰਨਦਾ, ਸਾਡਾ ਖੂਨ ਚੂਸਦਾ। ਕਦੀ ਪੈਸੇ ਮੰਗਣ ਆ ਜਾਂਦਾ ਵਾ, ਕਦੀ ਜਿਹੜੇ 50 ਲੱਖ ਲਟਾ ਕੇ ਆਇਆ ਉਹ ਤਾਂ ਉਹਨੂੰ ਪਤਾ ਨਹੀਂ ਲੱਗਦਾ ਵੀ ਕਿੱਥੇ ਲਟਾ ਕੇ ਆਇਆ। ਪੁੱਛਿਆ ਉਹਨੂੰ ਕਿੱਥੇ ਆ, ਮਿਲਿਆ ਕਿ ਨਹੀਂ?
ਬਬਲੀ, ਬਬਲੀ ਯਾਰ ਖੂਨ ਦੇ ਰਿਸ਼ਤੇ ਆ ਨਾ, ਮੇਰਾ ਭਰਾ ਆ, ਮੇਰੀਆਂ ਬਾਹਾਂ ਨੇ, ਤੂੰ ਕਾਹਨੂੰ ਏਦਾਂ ਦੇ ਕੰਮ ਕਰਨ ਲੱਗ ਜਾਂਦੀ? ਚਾਬੀ ਦੇ ਮੈਨੂੰ, ਪੈਸੇ ਦੇਵਾਂ।
ਸਾਨੂੰ ਨਹੀਂ ਚਾਹੀਦੀਆਂ ਇਹੋ ਜਿਹੀਆਂ ਬਾਵਾਂ, ਭੇਜ ਦੋ ਜਿੱਥੋਂ ਆਇਆ।
ਤੂੰ ਯਾਰ ਮੈਨੂੰ ਪਰੇ ਹੋ, ਮੈਨੂੰ ਚਾਬੀ ਦੇ ਕਿੱਥੇ।
ਹੈ ਨਹੀਂ ਚਾਬੀ, ਚੱਲ ਜਾ ਇੱਥੋਂ। ਜਿੱਥੋਂ ਆਇਆ ਉਹਨੂੰ ਕਹੋ ਉੱਥੇ ਹੀ ਚੱਲ ਜਾ। ਬੜੇ ਰੋਬ ਨਾਲ ਗਿਆ ਸੀਗਾ, ਪੈਸੇ ਰੁਪਈਆ ਰੁਪਈਆ ਅਸੀਂ ਜੋੜਦੇ ਆ ਤੇ ਆ ਗਿਆ ਲੈਣ ਸਾਡੇ ਕੋਲੋਂ। ਜਾਓ,
ਹੁਣ ਮੈਨੂੰ ਕਿਹੜੇ ਮੂੰਹ ਨਾਲ ਜਵਾਬ ਦੇਵਾਂ ਉਹਨੂੰ ਮੈਂ? ਤੂੰ ਤਾਂ ਅੰਦਰ ਮੈਂ।
ਜਿਹੜੇ ਮੂੰਹ ਨਾਲ ਅੰਦਰ ਲੈਣ ਆਏ ਸੀ ਨਾ ਪੈਸੇ, ਉਸੇ ਮੂੰਹ ਨਾਲ ਜਾ ਕੇ ਜਵਾਬ ਦੇ ਦਿਓ। ਆ ਜਾਂਦੇ ਮੂੰਹ ਚੱਕ ਕੇ, ਉਹ ਵੀ ਬੂਥਾ ਚੱਕ ਕੇ ਆ ਗਿਆ। ਪਹਿਲਾਂ ਤਾਂ ਉਹਨੂੰ ਮੈਂ ਦੇਖਾਂ ਜਰਾ ਜਾ ਕੇ। ਬਦਤਮੀਜ਼ ਕਿਸੇ ਥਾਂ ਦਾ, ਮੈਂ ਤਾਂ ਮਿਲਣ ਵੀ ਨਹੀਂ ਜਾਣਾ ਬਾਹਰ। ਆਇਆ ਪਤਾ ਨਹੀਂ ਕੀ ਕਰਨ, ਹਿੱਸੇ ਲੈਣ ਆਉਂਦਾ। ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ, ਐਡੇ ਭੋਲੇ ਆ, ਲੁੱਟ ਕੇ ਲੈ ਜਾਊ।
ਸੁਰਿੰਦਰ ਯਾਰ, ਇੱਕ ਅੱਧੇ ਦਿਨ ਦਾ ਟਾਈਮ ਦੇ, ਮੈਂ ਤੇਰਾ ਕਰਦਾ ਹੱਲ ਕੋਈ ਨਾ ਕੋਈ ਯਾਰ।
ਰਹਿਣ ਦਿਓ ਵੀਰੇ, ਮੈਨੂੰ ਪਤਾ।
ਯਾਰ ਤੈਨੂੰ ਪਤਾ ਚਾਬੀ ਉਹਦੇ ਕੋਲੇ ਆ ਹੁਣ। ਕੋਈ ਨਹੀਂ, ਮੈਨੂੰ ਇੱਕ ਅੱਧੇ ਦਿਨ ਦਾ ਟਾਈਮ ਦੇ, ਮੈਂ ਜ਼ਿਆਦਾ ਤਾਂ ਤੈਨੂੰ ਕਹਿੰਦਾ ਹੀ ਨਹੀਂ ਪਿਆ, ਕਰਾ ਕੇ ਦਊਂਗਾ ਤੈਨੂੰ ਮੈਂ ਪੈਸੇ।
ਨਹੀਂ ਚਾਹੀਦੇ ਵੀਰੇ ਮੈਨੂੰ ਪੈਸੇ। ਜੋ ਮੈਨੂੰ ਨਹੀਂ ਵੀ ਪਤਾ ਸੀ, ਉਹ ਵੀ ਅੱਜ ਪਤਾ ਲੱਗ ਗਿਆ।
ਯਾਰ ਤੈਨੂੰ ਹੁਣ ਆਪਣੀ ਭਾਬੀ ਦਾ ਪਤਾ ਹੀ ਆ, ਹੁਣ ਮੈਂ ਦੱਸ, ਮੈਂ ਵੀ ਮਜਬੂਰ ਆ, ਹੁਣ ਦੱਸ ਕੀ ਕਰ ਸਕਦਾ ਯਾਰ।
ਮੈਂ ਸੋਚਿਆ ਨਹੀਂ ਸੀਗਾ ਕਿ ਤੁਹਾਨੂੰ ਇਹੋ ਜਿਹੀਆਂ ਮਜਬੂਰੀਆਂ ਵੀ ਆਉਣਗੀਆਂ ਕਿ ਤੁਸੀਂ ਭਰਾ ਦਾ ਸਾਥ ਹੀ ਛੱਡ ਦੋਗੇ।
ਯਾਰ ਮੈਂ ਸੁਰਿੰਦਰ ਤੇਰਾ ਸਾਥ ਨਹੀਂ ਛੱਡਦਾ, ਮੈਂ ਤੈਨੂੰ ਇਹੀ ਕਿਹਾ ਨਾ ਮੈਨੂੰ ਇੱਕ ਅੱਧੇ ਦਿਨ ਦਾ ਟਾਈਮ ਦੇ, ਮੈਂ ਤੈਨੂੰ ਜ਼ਿਆਦਾ ਤਾਂ ਕੁਝ ਕਿਹਾ ਹੀ ਨਹੀਂ, ਤੈਨੂੰ ਨਾ ਤਾਂ ਨਹੀਂ ਕੀਤੀ ਨਾ ਮੈਂ। ਇਹੀ ਕਹਿੰਦਾ ਇੱਕ ਅੱਧੇ ਦਿਨ ਦਾ ਮੈਨੂੰ ਟਾਈਮ ਦੇ ਦੇ, ਬਸ ਇਹੀ ਚੀਜ਼ ਕਹੀ ਆ।
ਕੋਈ ਨਾ ਸਿਮਰਨ, ਇਹ ਚੀਜ਼ਾਂ ਦੀ ਤਾਂ ਹੁਣ ਮੈਨੂੰ ਆਦਤ ਹੋ ਗਈ ਹੈ। ਦੁਨੀਆ ਦਾ ਦਸਤੂਰ ਹੈ, ਪੈਸੇ ਤੋਂ ਬਿਨਾਂ ਕੋਈ ਰਿਸ਼ਤਾ ਨਹੀਂ ਨਿਭਦਾ।
ਵੀਰੇ, ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਡੇ ਨਾਲ ਹੈਗੀ ਆ ਨਾ, ਸਭ ਸਹੀ ਹੋ ਜਾਊਗਾ। ਤੁਸੀਂ ਮੈਨੂੰ ਇਹ ਦੱਸੋ, ਕੰਮ ਵਧੀਆ ਚੱਲਦਾ ਪਿਆ ਨਾ?
ਕੰਮ ਤਾਂ ਬਹੁਤ ਵਧੀਆ ਚੱਲਦਾ ਪਿਆ। ਸਾਰੀ ਦੁਕਾਨ ਸਨੀ ਵੀਰੇ ਨੇ ਸਾਂਭੀ ਹੋਈ ਹੈ। ਟਾਈਮ 'ਤੇ ਆ ਜਾਂਦਾ, ਟਾਈਮ 'ਤੇ ਸਾਰੇ ਕੰਮ ਕਰ ਲੈਂਦਾ। ਜਿੰਨਾ ਸੋਚਿਆ ਸੀ ਉਸ ਤੋਂ ਜ਼ਿਆਦਾ ਹੀ ਪੈਸੇ ਕਮਾ ਰਿਹਾ ਉੱਥੇ।
ਇਹ ਤਾਂ ਬਹੁਤ ਵਧੀਆ ਗੱਲ ਆ ਵੀਰੇ, ਹੋਰ ਕੀ ਚਾਹੀਦਾ ਆਪਾਂ ਨੂੰ।
ਸਿਮਰਨ, ਹਰੇਕ ਚੀਜ਼ ਪੈਸਾ ਨਹੀਂ ਹੁੰਦੀ, ਬੰਦੇ ਨੂੰ ਆਪਣਿਆਂ ਦੀ ਵੀ ਲੋੜ ਹੁੰਦੀ ਹੈ ਨਾ। ਬਸ ਉਹ ਆਪਣੇ ਨਹੀਂ ਬਣੇ, ਜਿਹੜੇ ਬੇਗਾਨੇ ਸੀਗੇ ਉਹ ਆਪਣਿਆਂ ਨਾਲੋਂ ਵੱਧ ਬਣ ਗਏ।
ਵੀਰੇ, ਤੁਸੀਂ ਨਾ ਉਹਨਾਂ ਦੀ ਟੈਨਸ਼ਨ ਨਾ ਲਓ, ਹਜੇ ਉਹਨਾਂ ਨੂੰ ਨਾ ਸਮਝ ਨਹੀਂ ਆਉਂਦੀ ਪਈ, ਜਦੋਂ ਸਮਝ ਆ ਜਾਊਗੀ ਨਾ ਦੇਖਿਓ ਆਪ ਲੈਣ ਆਉਣਗੇ ਤੁਹਾਨੂੰ।
ਤੈਨੂੰ ਲੱਗਦਾ ਹੁਣ ਜਾਊਂਗਾ ਉਹਨਾਂ ਕੋਲ? ਹੁਣ ਜ਼ਿੰਦਗੀ 'ਚ ਇੰਨਾ ਕੁ ਅੱਗੇ ਵੱਧ ਗਿਆ, ਪਿੱਛੇ ਮੁੜਨ ਨੂੰ ਦਿਲ ਨਹੀਂ ਕਰਦਾ। ਬਸ ਮੈਂ ਤੈਨੂੰ ਇਹ ਕਹਿਣਾ ਚਾਹੁੰਦਾ ਕਿ ਆਪਾਂ ਹੁਣ ਬਹੁਤ ਵੱਡਾ ਕੰਮ ਕਰਨ ਜਾ ਰਹੇ ਹਾਂ, ਉਹਦੇ 'ਚ ਥੋੜ੍ਹਾ ਜਿਹਾ ਅਲਰਟ ਰਹੀਂ, ਸੋਚ ਸਮਝ ਕੇ ਫੈਸਲੇ ਲਈਂ, ਠੀਕ ਹੈ?
ਠੀਕ ਹੈ ਵੀਰੇ।
ਹੋ ਸਕਦਾ ਜੇ ਉੱਥੇ ਮੈਂ ਵੀ ਨਾ ਹੋਵਾਂ, ਪਰ ਤੈਨੂੰ ਇਕੱਲੀ ਨੂੰ ਸਾਰਾ ਕੁਝ ਸਾਂਭਣਾ ਪੈਣਾ।
ਵੀਰੇ, ਮੈਂ ਇਕੱਲੀ ਕਿਵੇਂ ਦੇਖੂੰਗੀ ਸਭ ਕੁਛ?
ਕਰ ਲੇਂਗੀ ਤੂੰ, ਮੈਨੂੰ ਪਤਾ ਹੈ। ਤੂੰ ਇੱਦਾਂ ਕਰ, ਹੁਣ ਦੁਕਾਨ 'ਤੇ ਜਾ, ਕਿਸੇ ਨੂੰ ਸ਼ੱਕ ਨਾ ਹੋਵੇ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।